ਕਿਸਾਨ ਭਰਾਵਾਂ ਨੂੰ, ਡੈਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦਾ ਆਪਾਂ ਵਿਸ਼ਾ ਲੈ ਕੇ ਆਏ ਹਾਂ ਮੱਕੀ ਵਿਕਾਊ। ਨਾਮ ਦਰਸ਼ਨ ਸਿੰਘ, ਪਿੰਡ ਲੰਗ, ਜ਼ਿਲਾ ਪਟਿਆਲਾ, ਡੇਢ ਏਕੜ ਵਿਕਾਊ। ਕਿਸੇ ਡੈਰੀ ਫਾਰਮ ਵਾਲੇ ਨੇ ਖੜੀ ਮੱਕੀ ਲੈਣੀ ਹੋਵੇ ਤਾਂ ਮੇਰੇ ਵੀਰ ਨਾਲ ਦਰਸ਼ਨ ਨਾਲ ਫੋਨ ਨੰਬਰ ਦਿੱਤਾ, ਸੰਪਰਕ ਕਰ ਸਕਦਾ ਹੈ। ਜਿਸ ਮੇਰੇ ਵੀਰ ਭਰਾ ਪਟਿਆਲੇ ਦੇ ਏਰੀਏ ਦੇ ਵਿੱਚ ਵੱਡੇ ਮਤਲਬ ਜੰਗੀ ਪੱਧਰ ਦੇ ਉੱਤੇ ਅਚਾਰ ਬਣਾਉਂਦੇ ਹਨ, ਉਹ ਅਚਾਰ ਬਣਾਉਣ ਵਾਸਤੇ ਮੇਰੇ ਵੀਰ ਵਾਸਤੇ ਇਸ ਨੰਬਰ ਤੇ ਸੰਪਰਕ ਕਰਕੇ ਮੱਕੀ ਵਿਕਾਊ ਆ ਡੇਢ ਕਿੱਲਾ, ਇਹ ਲੈ ਸਕਦੇ ਹਨ। ਇਹ ਮੱਕੀ ਹੁਣ ਦਾ ਆਫ ਸੀਜ਼ਨ ਹੋਣ ਕਰਕੇ ਜਾ ਰਿਹਾ, ਸੀਜ਼ਨ ਕਰਕੇ ਇਸ ਮੇਰੇ ਵੀਰ ਭਰਾ ਨੇ ਝੋਨਾ ਲਾਉਣਾ ਹੈਗਾ ਤੇ ਤੁਸੀਂ ਇਹਦੇ ਨਾਲ ਸੰਪਰਕ ਕਰਕੇ ਅਚਾਰ ਬਣਾਉਣ ਵਾਲਾ ਹੋਵੇ ਮੇਰਾ ਵੀਰ ਕੋਈ, ਭਾਵੇਂ ਭਾਈ ਡੈਰੀ ਫਾਰਮ ਵਾਲਾ ਹੋਵੇ, ਤੇ ਉਹ ਚਾਹਵਾਨ ਇਹ ਡੇਢ ਏਕੜ ਉਹਦੇ ਨਾਲ ਰੇਟ ਦੀ ਗੱਲ ਜਿਹੜੀ ਕਰਨੀ ਆ ਤੁਸੀਂ, ਉਹ ਭਾਈ ਮੈਂ ਸਕਰੀਨ ਦੇ ਉੱਤੇ ਨੰਬਰ ਦੇਤਾ ਗਾ ਨੜਿਨਵੇਂ ਚੌਦਾਂ ਤਰੇਹਠ ਪੰਤਾਲੀ ਅਠਾਈ, ਇਹ ਮੇਰੇ ਵੀਰ ਦਰਸ਼ਨ ਸਿੰਘ ਦਾ ਨੰਬਰ ਆਗਾ। ਉਹ ਤੋਂ ਤੁਸੀਂ ਰੇਟ ਦੀ ਜਿਹੜੀ ਗੱਲ ਆ ਗਈ ਉਹ ਫੋਨ ਦੇ ਉੱਤੇ ਲੈ ਸਕਦੇ ਹੋਗੇ। ਤੇ ਇਸ ਕਰਕੇ ਇਹ ਅੱਜ ਤੁਹਾਨੂੰ ਜਾਣਕਾਰੀ ਆ ਦਿੱਤੀ ਆ ਗਈ ਮੱਕੀ ਵਿਕਾਊ ਬਾਰੇ। ਜਿਵੇਂ ਕਿ ਤੁਸੀਂ ਮੇਰੇ ਇਹ ਤਿੰਨ ਚੈਨਲਾਂ ਨੂੰ ਫੋਲੋ ਕਰੋ ਭਾਈ, ਇਹ ਤਿੰਨ ਚੈਨਲਾਂ ਨੂੰ ਮੈਨੂੰ ਬਹੁਤ ਭਰਪੂਰ ਹੰਗਾਰਾ ਦਿੱਤਾ। ਜਿਵੇਂ ਕਿ ਇਹਨੇ ਆਪਦੀ ਕੋਈ ਐਡ ਕਰਵਾਉਣੀ ਹੋਵੇ ਜਾਂ ਮਸ਼ਹੂਰੀ ਕਰਾਉਣੀ ਹੋਵੇ ਤਾਂ ਉਹ ਭਾਈ ਮੈਂ ਤੁਹਾਨੂੰ WhatsApp number ਜਿਹੜਾ ਦਿੱਤਾ ਹੈਗਾ ਨੜਿਨਵੇਂ ਨੜਿਨਵੇਂ ਅਠਾਸੀ ਦਸ ਜ਼ੀਰੋ ਸੱਤ ਸੌ ਪੰਦਰਾਂ, ਇਹਦੇ ਉੱਤੇ ਜਾ ਕੇ ਭਾਈ ਤੁਸੀਂ ਕਰ ਸਕਦੇ ਹੋਗੇ। ਉਹਦੇ ਉੱਤੇ ਤੁਸੀਂ ਆਪਦਾ ਕੀ ਲਿਖਣਾ ਹੈਗਾ, ਨਾਮ, ਪੂਰਾ ਐਡਰੈਸ, ਉਹ ਤੁਸੀਂ ਭਾਈ ਛੱਡ ਦਿਓ, ਉਹਦੇ ਤੇ ਅਸੀਂ ਆਪੇ ਸੰਪਰਕ ਕਰ ਲਾਂਗੇ। ਅੱਛਾ, ਇੱਕ ਵੀਰ ਭਰਾ ਨੂੰ ਜ਼ਰੂਰੀ ਸੂਚਨਾ ਇਹ ਆ ਵੀ ਜੇ ਕਿਸੇ ਨੇ ਕਿਸੇ ਗਾਂ ਮੱਝ ਦੀ ਜਾਂ ਕਿਸੇ ਵੀ ਥਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਉਹ ਭਾਈ ਫੋਨ ਨੂੰ ਤੁਸੀਂ ਐਂ ਕਰਕੇ ਬਣਾਉਂਦੇ ਹੋ, ਐਂ ਕਰਕੇ ਨਹੀਂ ਬਣਾਉਣਾ, ਉਹਨੂੰ ਆਪਾਂ ਫੋਨ ਨੂੰ ਟੇਢਾ ਕਰਕੇ ਬਣਾਉਣਾ ਹੈ। ਟੇਢਾ ਕਰਕੇ ਪਹਿਲਾਂ ਇੱਧਰਲੀ ਸਾਈਡ ਲੈਣੀ ਆ, ਫਿਰ ਉਹਦੀ ਮਗਰਲੀ ਸਾਈਡ ਲੈਣੀ ਆ, ਫਿਰ ਉਹਨੂੰ ਦੂਜੀ ਸਾਈਡ ਲੈਣੀ ਆ, ਤੇ ਕਮ ਸੇ ਕਮ ਵੀ ਚਾਰ ਪੰਜ ਮਿੰਟਾਂ ਦੀ ਮੈਨੂੰ ਵੀਡੀਓ ਪਾਓ ਤਾਂ ਫਿਰ ਮੈਂ ਉਹਦੇ ਵਿੱਚ ਬੋਲ ਸਕਾਂ, ਮੈਂ ਕੀ ਕੀ ਬੋਲਣਾ ਹੈ, ਕਿਵੇਂ ਕਿਵੇਂ ਬੋਲਣਾ ਹੈ। ਉਹ ਭਾਈ ਮੈਨੂੰ ਬੋਲਣ ਦਾ ਸਮਾਂ ਜਦੋਂ ਤੁਸੀਂ ਘੱਟ ਬਣਾਉਂਦੇ ਹੋ, ਸਿੱਧੀ ਬਣਾਉਂਦੇ ਹੋ, ਉਹ ਮੈਨੂੰ ਨਹੀਂ ਮਿਲਦਾ। ਇਸ ਤਰ੍ਹਾਂ ਦਾ ਬਣਾਓ ਜਿਵੇਂ ਮੈਂ ਤੁਹਾਨੂੰ ਹੁਣ ਇਹ ਡੈਮੋ ਕਰਕੇ ਦੱਸਿਆ ਹੈਗਾ। ਤੇ ਬਹੁਤ ਬਹੁਤ ਧੰਨਵਾਦ, ਭਰਪੂਰ ਹੰਗਾਰਾ ਦਿੰਦੇ ਹੋ ਤੁਸੀਂ Gurlabh Singh Bathinda ਨੂੰ, ਬਹੁਤ ਬਹੁਤ ਧੰਨਵਾਦ।